ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਾਡੇ ਜਿਹੜੇ ਡਿਪਟੀ ਕਮਿਸ਼ਨਰ ਨੇ ਸਰਦਾਰ ਦਲਵਿੰਦਰਜੀਤ ਸਿੰਘ ਆਈਏਐਸ ਔਰ ਉਹਨਾਂ ਦੇ ਨਾਲ ਐਡੀਸ਼ਨਲ ਡਿਪਟੀ ਕਮਿਸ਼ਨਰ ਡਾਕਟਰ ਰਜਿੰਦਰ ਬੇਦੀ, ਜਸਪਿੰਦਰ ਜੀ ਐਸਡੀਐਮ ਦੀਨਾਨਗਰ, ਇਹਨਾਂ ਦੀ ਸਾਰੀ ਟੀਮ ਵਧਾਈ ਦੀ ਪਾਤਰ ਆ, ਕਿਉਂਕਿ ਅੱਜ ਜਿਹੜਾ ਤੁਸੀਂ ਉਮੀਦ ਬਾਜ਼ਾਰ ਦੇਖ ਰਹੇ ਹੋ, ਇਹ ਉਹ ਲੋਕ ਨੇ ਸੈਲਫ ਹੈਲਪ ਗਰੁੱਪ, ਔਰ ਤਕਰੀਬਨ ਸੱਠ ਸੈਲਫ ਹੈਲਪ ਗਰੁੱਪ ਜਿਹੜੇ ਨੇ ਅੱਜ ਉਹਨਾਂ ਨੇ ਇੱਥੇ ਆ ਕੇ ਆਪਣੇ ਸਟਾਲਸ ਲਾਏ ਨੇ। ਜਿਹੜੀਆਂ ਚੀਜ਼ਾਂ ਉਹਨਾਂ ਨੇ ਆਪਣੇ ਘਰਾਂ ਦੇ ਵਿੱਚ ਬਣਾਈਆਂ ਨੇ, ਮਿਹਨਤ ਕੀਤੀ ਆ, ਉਹਨਾਂ ਦਾ ਅੱਜ ਡਿਸਪਲੇ ਕੀਤਾ। ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਇੱਕ ਕੋਸ਼ਿਸ਼ ਕੀਤੀ ਆ ਕਿ ਉਹਨਾਂ ਦੀ ਚੀਜ਼ਾਂ ਡਿਸਪਲੇ ਕੀਤੀਆਂ ਜਾਣ, ਉਹਨਾਂ ਨੂੰ ਐਕਸਪੋਜ਼ਰ ਮਿਲੇ ਔਰ ਜਿਹੜੇ ਕੰਜ਼ਿਊਮਰ ਨੇ ਉਹ ਇਹਨਾਂ ਨੂੰ ਖਰੀਦਣ। ਉਹਦਾ ਫਾਇਦਾ ਦੋਨਾਂ ਨੂੰ ਹੋਊਗਾ, ਉਹਨਾਂ ਨੂੰ ਰੋਜ਼ਗਾਰ ਮਿਲੇਗਾ, ਉਹਨਾਂ ਦੀ ਕਮਾਈ 'ਚ ਵਾਧਾ ਹੋਊਗਾ ਤੇ ਜਿਹੜਾ ਕੰਜ਼ਿਊਮਰ ਆ ਉਹਨੂੰ ਸਾਫ਼ ਸੁਥਰੀ ਚੀਜ਼ ਮਿਲੂਗੀ। ਸੋ ਇਹ ਦੋ ਉਪਰਾਲੇ ਜਿਹੜੇ ਨੇ ਡਿਸਟ੍ਰਿਕਟ ਬਹੁਤ ਵਧੀਆ ਨੇ ਔਰ ਇਹ ਦੋ ਦਿਨ ਮੇਲਾ ਜਿਹੜਾ ਗੁਰਦਾਸਪੁਰ ਚੱਲਣਾ, ਇਹ ਪੁਰਾਣਾ ਬੱਸ ਸਟੈਂਡ ਦੇ ਵਿੱਚ ਲੱਗਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਇਸ ਮੇਲੇ ਤੇ ਆਓ, ਕੱਲੇ ਕੱਲੇ ਸਟਾਲ ਤੇ ਜਾਓ ਔਰ ਕੱਲੇ ਕੱਲੇ ਸਟਾਲ ਦੀ ਇੱਕ ਆਪਣੀ ਖੂਬਸੂਰਤੀ ਹੈ, ਇੱਕ ਆਪਣੀ ਵਿਲੱਖਣ ਉਹਨਾਂ ਦੀ ਹੋਂਦ ਹੈ ਔਰ ਉੱਥੋਂ ਤੁਸੀਂ ਚੀਜ਼ਾਂ ਖਰੀਦ ਕੇ ਜ਼ਰੂਰ ਜਾਓ ਤਾਂ ਕਿ ਸੈਲਫ ਹੈਲਪ ਗਰੁੱਪ ਨੂੰ ਇੱਕ ਉਤਸ਼ਾਹ ਵੀ ਮਿਲੇ ਔਰ ਤੁਹਾਨੂੰ ਚੀਜ਼ਾਂ ਜਿਹੜੀਆਂ ਨੇ ਵਧੀਆ ਮਿਲਣ। ਸੱਠ ਦੇ ਕਰੀਬ ਹੈਗੇ ਨੇ ਔਰ ਇਹਦੇ ਵਿੱਚ ਤੁਸੀਂ ਦੇਖਿਆ ਕਿ ਜਿੰਨੀਆਂ ਵੀ ਚੀਜ਼ਾਂ ਨੇ ਉਹ ਪਿਓਰਿਟੀ ਆ। ਕਈ ਵਾਰ ਆਪਾਂ ਅੱਜ ਕੱਲ੍ਹ ਜਿੱਦਾਂ ਕਣਕ ਆ, ਉਹਨੂੰ ਕਿਸੇ ਵਕਤ ਘੱਟ ਖਾਂਦੇ ਆ, ਪਰ ਜਿਹੜਾ ਆਟਾ ਇਹ ਤਿਆਰ ਕਰਦੇ ਨੇ, ਜਿਹਨੂੰ ਆਪਾਂ ਮਲਟੀਗ੍ਰੇਨ ਕਹਿੰਦੇ ਆ, ਉਹ ਵੀ ਤੁਹਾਨੂੰ ਇੱਥੇ ਉਪਲਬਧ ਆ। ਸਰ੍ਹੋਂ ਦਾ ਤੇਲ ਆ, ਕੱਚੀ ਘਾਣੀ ਦਾ ਤੇਲ ਇੱਥੇ ਮਿਲਦਾ। ਸੋ ਬਾਕੀ ਸਾਰੀਆਂ ਚੀਜ਼ਾਂ ਈਵਨ ਤੁਸੀਂ ਵੁਲਨ 'ਚ ਦੇਖੋਗੇ, ਈਵਨ ਤੁਸੀਂ ਐਮਬਰੋਇਡਰੀ 'ਚ ਦੇਖੋਗੇ, ਈਵਨ ਜਿਹੜੀਆਂ ਤੁਹਾਨੂੰ ਸ਼ਿੰਗਾਰ ਕਰਨ ਵਾਲੀਆਂ ਚੀਜ਼ਾਂ ਨੇ ਉਹ ਦੇਖੋਗੇ। ਸੋ ਹਰ ਆਸਪੈਕਟ ਜਿਹੜਾ ਉਹ ਕਵਰ ਕੀਤਾ ਗਿਆ ਔਰ ਮੈਂ ਸਮਝਦਾ ਵੀ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਉਪਰਾਲਾ ਬਹੁਤ ਵਧੀਆ, ਕਿਉਂਕਿ ਇਹਦੇ ਰਾਹੀਂ ਇੱਕ ਐਕਸਪੋਜ਼ਰ ਮਿਲੂਗਾ ਔਰ ਜਿਹੜੇ ਸੈਲਫ ਹੈਲਪ ਗਰੁੱਪ ਆਪਣੇ ਘਰਾਂ ਦੇ ਵਿੱਚ ਬੈਠ ਕੇ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਲੋਕ ਨੇ, ਅੱਜ ਸਮਾਜ ਦੀ ਸੇਵਾ ਕਰ ਰਹੇ ਨੇ, ਉਹਨਾਂ ਨੂੰ ਉਤਸ਼ਾਹਿਤ ਕਰਨ ਦੀ ਲੋੜ ਹੈ।
ਪਰ ਇਹਨਾਂ ਨੂੰ ਇਸ ਮਾਰਕੀਟ ਨੂੰ ਪੱਕੇ ਤੌਰ ਤੇ ਲੋਕਾਂ ਦੇ ਹਵਾਲੇ ਕਿਉਂ ਨਹੀਂ ਕੀਤੇ ਜਾਂਦੇ ਤਾਂ ਕਿ ਜਿਹੜੀ ਹੈ
ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਵਿਚਾਰ ਅਧੀਨ ਆ ਔਰ ਸਾਡੇ ਐਡੀਸ਼ਨਲ ਡਿਪਟੀ ਕਮਿਸ਼ਨਰ ਬੇਦੀ ਸਾਹਿਬ ਨੇ ਕਿਹਾ ਵੀ ਆ ਵੀ ਅਸੀਂ ਕਈ ਜਗ੍ਹਾ ਤੇ ਇਹਨਾਂ ਨੂੰ ਜਗ੍ਹਾ ਵੀ ਦੇ ਰਹੇ ਹਾਂ ਜਿੱਥੇ ਆਪਣੀਆਂ ਚੀਜ਼ਾਂ ਰੱਖ ਕੇ ਡਿਸਪਲੇ ਵੀ ਕਰ ਸਕਣ ਤੇ ਵੇਚ ਵੀ ਸਕਣ।
ਸਰ, ਇੱਕ ਕੁਐਸਚਨ ਹੈਗਾ ਕਿ ਪਿਛਲੇ ਦਿਨ ਵੀ ਜਿਹੜਾ ਵਾ ਅੰਡਰ ਬ੍ਰਿਜ ਤੇ ਪਾਣੀ ਬਹੁਤ ਭਰਿਆ ਸੀ। ਅੰਡਰ ਬ੍ਰਿਜ ਦਾ ਜਿਹੜਾ ਵਾ ਜਦੋਂ ਬਾਰਿਸ਼ ਆਉਂਦੀ ਉਦੋਂ ਸਮੱਸਿਆ ਆਉਂਦੀ
ਕੂੜੇ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ
ਦੇਖੋ, ਗੱਲ ਇਹ ਆ ਗੱਲ
ਤੇ ਪਰ
ਸਾਰਾ ਕੁਝ?
ਇਹ ਆ ਗੱਲ ਇਹ ਆ ਮੈਂ ਮੈਂ ਇਹਨੂੰ ਇਹ- ਇਹਨੂੰ ਬਹੁਤੀ ਰਾਜ- ਰਾਜਨੀਤੀਕਰਨ ਨਹੀਂ ਕਰਨਾ, ਪਰ ਮਿਊਨਿਸਪਲ ਕਮੇਟੀ ਆਪਣੇ ਕੰਮਾਂ ਤੋਂ ਪਰਾਂ ਹਟ ਗਈ ਆ।
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਵਾ,
ਜਿਹੜਾ ਦਾਇਤਵ ਮਿਊਨਿਸਪਲ ਕਮੇਟੀ ਨੂੰ ਨਿਭਾਉਣਾ ਚਾਹੀਦਾ, ਇਹਦੀ ਇੱਕ ਪ੍ਰਾਇਮਰੀ ਡਿਊਟੀ ਸੀ ਸਫਾਈ ਤੇ ਲਾਈਟ, ਉਹ ਦੋਨਾਂ ਤਰਫ ਫੇਲ ਹੋਈ ਆ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੀਡਬਲਯੂਡੀ ਵੱਲੋਂ ਸਾਨੂੰ ਜਿਹੜਾ ਹੈਂਡਓਵਰ ਹੀ ਨਹੀਂ ਕੀਤਾ ਗਿਆ।
ਸਵਾਲ ਪੀਡਬਲਿਊ ਇਹ ਇਹ ਤੇ ਐਵੇਂ ਟੈਕਨੀਕਲ ਗੱਲ ਆ। ਜਦੋਂ ਮਿਊਨਿਸਪਲ ਕਮੇਟੀ ਸਾਰੀਆਂ ਗੱਲਾਂ ਕਰ ਲੈਂਦੀ ਆ, ਤੁਸੀਂ ਹਰ ਥਾਂ ਤੇ ਜਾ ਕੇ ਦਖਲ ਦਿੰਦੇ ਹੋ, ਤੇ ਇਹ ਇਹ ਕਿਹੜੀ ਗੱਲ ਸੀਗੀ ਜਦੋਂ ਹੈਂਡਓਵਰ ਨਹੀਂ ਕੀਤਾ? ਇਹ ਤੇ ਇੱਕ ਐਵੇਂ ਬਹਾਨਾ। ਉਹ ਪੀ ਤੁਸੀਂ ਜਦੋਂ ਬਣਾਇਆ ਉਦੋਂ ਫਿਰ ਪੀਡਬਲਿਊਡੀ ਨਾ ਬਣਾਉਂਦੇ, ਮਿਊਨਿਸਪਲ ਕਮੇਟੀ ਕੰਟਰੋਲ ਆਪਣੇ ਕੋਲ ਰੱਖੇ।
ਆਹ ਬਾਹਰਲੀਆਂ ਜਿਹੜੀਆਂ ਮੋਟਰਾਂ ਨੇ, ਉਹ ਦਸ ਦਿਨ ਤੋਂ ਬੰਦ ਨੇ। ਹੁਣ ਉਹ ਕਹਿ ਦੋਗੇ ਜੀ ਉਹ ਬੰਦ ਕਿਉਂ ਨੇ? ਉਹ ਮਿਊਨਿਸਪਲ ਕਮੇਟੀ ਦਾ ਕੰਮ ਨਹੀਂ ਸੀ ਚਲਾਉਣੀ? ਤੁਸੀਂ ਸੀਵਰੇਜ ਬੋਰਡ ਨੂੰ ਪੈਸੇ ਨਹੀਂ ਦੇਣੇ, ਤੁਸੀਂ ਲੋਕਾਂ ਨੂੰ ਤਨਖਾਹਾਂ ਨਹੀਂ ਦੇਣੀਆਂ, ਤੁਸੀਂ ਬਿਜਲੀ ਦੇ ਬਿੱਲ ਨਹੀਂ ਦੇਣੇ, ਤੇ ਫਿਰ ਚ- ਗੱਲ ਕਿਵੇਂ ਚੱਲੂਗੀ? ਉਹ ਉਹ ਮੋਟਰਾਂ ਚੱਲਦੀਆਂ ਰਹਿੰਦੀਆਂ ਤੇ ਸ਼ਹਿਰ ਡੁੱਬਦਾ ਨਾ। ਅੱਜ ਉਹ ਡੁੱਬਿਆ ਹੀ ਇਸ ਕਰਕੇ ਆ ਵੀ ਉਹ ਮੋਟਰਾਂ ਦਸ ਦਿਨ ਤੋਂ ਬੰਦ ਪਈਆਂ ਨੇ, ਕਿਸੇ ਨੇ ਪਰਵਾਹ ਨਹੀਂ ਕੀਤੀ। ਹੁਣ ਇਹ ਨਕਸ਼ਾ ਪਾਸ ਕਰਾਉਣਾ ਹੋਏਗਾ, ਲੋਕ ਤਰਾਹ ਤਰਾਹ ਕਰਨਗੇ, ਫਟਾਫਟ ਹੋ ਜਾਊਗਾ। ਤੇ ਜੋ ਇਹੋ ਜਿਹੇ ਕੰਮ ਨੇ, ਉਹ ਕਿਉਂ ਨਹੀਂ ਹੁੰਦੇ? ਇਹ ਹੋਣੇ ਚਾਹੀਦੇ ਨੇ।
ਠੀਕ ਹੈ ਜੀ।
ਦੇਖੋ ਜੀ, ਸਾਡੇ ਵੱਲੋਂ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਅ, ਪੂਰੇ ਜਿਹੜੇ ਹੈਗੇ ਕ੍ਰਾਈਮ ਦੇ ਅਗੇਂਸਟ ਜਿਹੜੀ ਕਾਰਵਾਈ ਨਿਰੰਤਰ ਜਾਰੀ ਹੈਗੀ ਐਂਡ ਉਸੇ ਸੀਰੀਜ਼ ਤੇ ਜਿਹੜਾ ਹੈਗਾ ਕੱਲ ਪੁਲਿਸ ਥਾਣਾ ਪੁਲਿਸ ਭੈਰਮਪੁਰ ਦੀ ਅ, ਦੇ ਵੱਲੋਂ ਇੱਕ ਅ, ਦੋ ਵਿਅਕਤੀ ਜਿਹੜੇ ਫੜੇ ਗਏ ਸੀਗੇ। ਅ, ਉਹਨਾਂ ਕੋਲ ਇੱਕ ਪਿਸਟਲ ਵੀ ਮਿਲਿਆ ਸੀ ਜਿਹੜਾ magazine rounds along with ਦੋ ਸੌ ਛਿਆਸਠ ਗ੍ਰਾਮ ਜਿਹੜੇ ਹੈਰੋਇਨ ਹੈ, ਉਹ ਵੀ ਰਿਕਵਰ ਹੋਈ ਹੈ। ਅਸੀਂ ਬੈਕਵਰਡ ਲਿੰਕ ਚੈੱਕ ਕਰ ਰਹੇ ਹਾਂ। ਸਾਡਾ ਜਿਹੜਾ ਕ੍ਰਾਈਮ ਕ੍ਰਿਮੀਨਲ ਸਪੈਸ਼ਲੀ ਜਿਹੜੇ ਹੈਗੇ ਅ, ਅ, ਉਹਨਾਂ ਦੇ ਖਿਲਾਫ ਸਾਡਾ ਜਿਹੜਾ ਅ, ਮੁਹਿੰਮ ਹੈ, ਉਹ ਕੰਟੀਨਿਊ ਜਿਹੜੀ ਹੈਗੀ ਰਹੇਗੀ।
ਸਰ, ਉਹਨਾਂ ਦਾ ਕੋਈ ਬੈਕਗ੍ਰਾਉਂਡ ਵੀ ਹੈਗਾ ਜਿਹੜੇ ਫੜੇ ਗਏ?
ਉਹ ਸਾਰੀ ਚੀਜ਼ ਅਸੀਂ ਐਕਸਪਲੋਰ ਕਰ ਰਹੇ ਹਾਂ। ਐਜ਼ ਆਫ now ਪਰਚਾ ਹੀ ਹੋਇਆ, ਅਸੀਂ ਅ, ਜਿਹੜਾ ਹੈਗਾ ਪ੍ਰੋਪਰ ਇੰਟਰੋਗੇਟ ਕਰਕੇ ਉਹ ਸਾਰੀ ਚੀਜ਼ਾਂ ਅਸੀਂ
ਲਗਾਤਾਰ ਪੁਲਿਸ ਜਿਹੜੀ ਹੈ ਸਰ ਕਰ ਰਹੀ ਹੈ, ਲੱਗਦਾ ਕਿ ਜਿਹੜਾ ਗੁਰਦਾਸਪੁਰ ਨੂੰ ਸੀਲ ਕੀਤਾ ਗਿਆ ਨਾਕਿਆਂ ਨਾਲ, ਉਹਦੇ ਬਦੌਲਤ ਜਿਹੜੀ ਹੈ ਕਾਮਯਾਬੀ ਜਿਹੜੀ ਲਗਾਤਾਰ ਮਿਲ ਰਹੀ ਹੈ?
ਦੇਖੋ ਜੀ, ਸਾਡੇ ਦੇਖੋ ਜਨਤਕ ਪਬਲਿਕ ਸੇਫਟੀ ਨੂੰ ਇਨਸ਼ੋਰ ਕਰਨ ਵਾਸਤੇ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਜਿਹੜੇ ਮਾਨਯੋਗ ਡੀਜੀਪੀ ਸਾਹਿਬ ਹੈ, ਉਹਨਾਂ ਦੀ ਤਰਫੋਂ ਜਿਹੜੀ ਲਗਾਤਾਰ ਜਿਹੜੀ ਸਾਡੀ ਗਾਈਡਲਾਈਨ ਹੈਗੀ ਐਂਡ ਜਿਹੜਾ ਇੰਡੀਪੈਂਡੈਂਸ ਡੇ ਜਿਹੜਾ ਨੇੜੇ ਆਉਣਾ ਹੈਗਾ, ਇਹਨੂੰ ਦੇਖਦੇ ਹੋਏ ਅਸੀਂ ਜਿਹੜਾ ਹੈ ਵਿਜ਼ੀਬਿਲਿਟੀ ਨੂੰ ਵੀ ਇਨਸ਼ੋਰ ਕੀਤਾ ਹੈਗਾ। ਐਂਡ ਸਾਡੇ ਵੱਲੋਂ ਇਹ ਕਾਰਵਾਈ ਜਿਹੜੀ ਹੈਗੀ ਅ, ਜਿਹੜੇ ਆਰਮਸ ਐਕਟ ਦੇ ਅ, ਤਹਿਤ ਜਿਹੜਾ ਅ, ਮਾੜੇ ਅਨਸਰਾਂ ਦੇ ਤਹਿਤ, ਇਸ ਤੋਂ ਇਲਾਵਾ ਨਸ਼ੇ ਦੇ ਖਿਲਾਫ ਵੀ ਜਿਹੜੀ ਸਾਡੀ ਮੁਹਿੰਮ ਹੈ, ਉਹ ਵੀ ਕੰਟੀਨਿਊ ਜਿਹੜੀ ਹੈਗੀ ਜਾਰੀ ਹੈਗੀ। ਐਂਡ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜਾ ਅ, ਸਾਡੀ ਮੁਹਿੰਮ ਹੈ, ਉਹਦੇ ਅਗੇਨ ਉਹਦੇ ਅ, ਅੰਤਰਗਤ ਜਿਹੜਾ ਸਾਡਾ ਐਕਸ਼ਨ ਹੈ, ਉਹ ਵੀ ਕੰਟੀਨਿਊ ਰਹੇਗਾ।
ਲਗਾਤਾਰ ਹੀ ਸਰ, ਇਹਦੇ ਬਾਰੇ ਕੀ ਕਹਿਣਾ ਹੈ?
ਦੇਖੋ ਜੀ, ਸਾਡੀ ਅ, ਜਿਹੜੀ ਗਰਾਊਂਡ ਟੀਮ ਹੈ, ਉਹ ਕਾਫੀ ਮਿਹਨਤ ਕਰ ਰਹੀ ਹੈ ਤੇ ਸਾਨੂੰ ਸਾਡੇ ਤੋਂ ਇਸ ਤੋਂ ਇਲਾਵਾ ਜਿਹੜੀ ਸੇਫ ਪੰਜਾਬ ਹੈ, ਮਾਨਯੋਗ ਸੀਐਮ ਸਾਹਿਬ ਨੇ ਅ, ਜਿਹੜੀ ਲਾਂਚ ਕੀਤੀ ਸੀਗੀ ਸੇਫ ਪੰਜਾਬ ਹੈਲਪਲਾਈਨ, ਉਹਦੇ ਚ ਵੀ ਸਾਨੂੰ ਕਾਫੀ ਮਿਲਿਆ, ਪਬਲਿਕ ਦੇ ਸਾਨੂੰ ਕਾਫੀ ਟਿਪ ਮਿਲਦੀ ਹੈਗੀ, ਉਹਦੇ ਚ ਵੀ ਅਸੀਂ ਪਰਚੇ ਦਰਜ ਕਰਦੇ ਹਾਂ। ਲਗਭਗ ਇੱਕ ਸੌ ਤੀਹ ਦੇ ਲਗਭਗ ਅਸੀਂ ਪਰਚੇ ਹਲੇ ਤੱਕ ਅ, ਜਿਹੜੇ ਸੇਫ ਪੰਜਾਬ ਟਿਪ ਤੇ ਦਰਜ ਕਰ ਚੁੱਕੇ ਹਾਂ। ਤੋਂ ਪਬਲਿਕ ਦਾ ਵੀ ਚੰਗਾ ਸਾਨੂੰ ਫੀਡਬੈਕ ਮਿਲਿਆ, ਰਿਸਪੌਂਸ ਮਿਲਿਆ, ਅਸੀਂ ਉਹਨਾਂ ਤੇ ਸਰਕਾਰ।